ਚਲ ਰਿਹਾ ਹੈ ਸਿੱਖਾਂ ਦੇ ਮਨਾਂ ਦੇ ਉੱਤੇ ਜਿਹੜੀ ਥੇਸ ਪਾਈ ਜਾ ਰਹੀ ਹੈ ਇਸ ਕਲਮ ਦੇ ਦੁਸਤ ਕਹਿਣਾ ਚਾਹੁੰਦਾ ਦੇਖੋ ਇਹ ਸਾਰੀਆਂ ਕੰਟਰੋਵਰਸੀਆਂ ਕ੍ਰੀਏਟ ਕਰਨ ਦੀਆਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀਆਂ ਸਿੱਖੀ ਭਾਵਨਾਵਾਂ ਨੂੰ ਪੜਕਾਉਣ ਦੀਆਂ ਜਿਹੜੀਆਂ ਸ਼ਾਸ਼ਾਂ ਨੇ ਛੋਟੇ ਲੋਕਾਂ ਦੁਆਰਾ ਛੋਟੀ ਸੋਚ ਦੇ ਮਾਲਕ ਜਿਹੜੇ ਹੈਗੇ ਨੇ ਇਹ ਲੋਕ ਤੇ ਸ਼ੋਭਾ ਨਹੀਂ ਦਿੰਦੇ ਸਮਾਜ ਦੇ ਵਿੱਚ ਪਰੇਸ਼ਾਨੀਆਂ ਫਲਾਉਣ ਵਾਲੇ ਲੋਕ ਹੁੰਦੇ ਨੇ ਇਹਦੀ ਅਸੀਂ ਸਖਤ ਰੂਪ ਦੇ ਵਿੱਚ ਨਿੰਦਿਆ ਕਰਦੇ ਹਾਂ ਨਾਲੇ ਤੁਸੀਂ ਇੱਕ ਪੋਲੀਟੀਕਲ ਕੁਰਸੀ ਉੱਤੇ ਬੈਠ ਕੇ ਕਿਸੇ ਦੂਸਰੇ ਪੋਲੀਟੀਕਲ ਪਾਰਟੀ ਦੇ ਕਿਸੇ ਵੀ ਬੰਦੇ ਬਾਰੇ ਨਿਰਪੱਖ ਹੋ ਕੇ ਬੋਲੋ ਜੇ ਤੁਸੀਂ ਨਿਰਪੱਖ ਇਨਸਾਨ ਹੋ ਜਦੋਂ ਤੁਸੀਂ ਪਾਰਟੀਆਂ ਤੋਂ ਐਮਪੀ ਬਣ ਗਏ ਹੋ ਫਿਰ ਤੁਸੀਂ ਦੂਸਰੀਆਂ ਪਾਰਟੀਆਂ ਦੇ ਲੋਕਾਂ ਉੱਤੇ ਸ਼ਰੇਆਮ ਕਿਸ ਤਰੀਕੇ ਜਿਹੜੀ ਆ ਇਹਦਾ ਉਛਾਲ ਸਕਦੇ ਹੋ ਉਹਨਾਂ ਦੀ ਬਦਨਾਮੀ ਕਰ ਸਕਦੇ ਹੋ ਫਿਰ ਬੰਦੇ ਨੂੰ ਇੱਕ ਸਿਰ ਫੈਕਟਰੀ ਹੋਣਾ ਚਾਹੀਦਾ ਮੇਰੇ ਖਿਆਲ ਚ ਇਹ ਸਾਰੇ ਏਜੰਡੇ ਨੇ ਜੀ ਥੈਂਕ ਯੂ ਸ਼ੁਕਰੀਆ ਚੱਲ ਰਿਹਾ ਸਿੱਖਾਂ ਦੇ ਮਨਾਂ ਦੇ ਉੱਤੇ ਜਿਹੜੀ ਠੇਸ ਪਾਈ ਜਾ ਰਹੀ ਹੈ ਇਸ ਖਿਦਮਤ ਦੇ ਰਸੂਖਣਾ ਚਾਹੁੰਦਾ ਦੇਖੋ ਇਹ ਸਾਰੀਆਂ ਕੰਟਰੋਵਰਸੀਆਂ ਕ੍ਰੀਏਟ ਕਰਨ ਦੀਆਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀਆਂ ਸਿੱਖੀ ਭਾਵਨਾਵਾਂ ਨੂੰ ਭੜਕਾਉਣ ਦੀਆਂ ਜਿਹੜੀਆਂ ਸ਼ਾਸ਼ਾਂ ਨੇ ਛੋਟੇ ਲੋਕਾਂ ਦੁਆਰਾ ਛੋਟੀ ਸੋਚ ਦੇ ਮਾਲਕ ਜਿਹੜੇ ਹੈਗੇ ਨੇ ਇਹ ਲੋਕ ਤੇ ਇਹ ਸ਼ੋਭਾ ਨਹੀਂ ਦਿੰਦੇ ਸਮਾਜ ਦੇ ਵਿੱਚ ਪਰੇਸ਼ਾਨੀਆਂ ਫਲਾਉਣ ਵਾਲੇ ਲੋਕ ਹੁੰਦੇ ਨੇ ਇਹਦੀ ਅਸੀਂ ਸਖਤ ਰੂਪ ਦੇ ਵਿੱਚ ਨਿੰਦਿਆ ਕਰਦੇ ਆ ਨਾਲੇ ਤੁਸੀਂ ਇੱਕ ਪੋਲੀਟੀਕਲ ਕੁਰਸੀ ਉੱਤੇ ਬੈਠ ਕੇ ਕਿਸੇ ਦੂਸਰੇ ਪੋਲੀਟੀਕਲ ਪਾਰਟੀ ਦੇ ਕਿਸੇ ਵੀ ਬੰਦੇ ਬਾਰੇ ਨਿਰਪੱਖੋ ਕੇ ਬੋਲੋ ਜੇ ਤੁਸੀਂ ਨਿਰਪੱਖ ਇਨਸਾਨ ਹੋ ਜਦੋਂ ਤੁਸੀਂ ਪਾਰਟੀਆਂ ਤੋਂ ਐਮਪੀ ਬਣ ਗਏ ਹੋ ਫਿਰ ਤੁਸੀਂ ਦੂਸਰੀਆਂ ਪਾਰਟੀਆਂ ਦੇ ਲੋਕਾਂ ਉੱਤੇ ਸ਼ਰੇਆਮ ਕਿਸ ਤਰੀਕੇ ਜਿਹੜੀਆਂ ਇਹਦਾ ਉਛਾਲ ਸਕਦੇ ਹੋ ਉਹਨਾਂ ਦੀ ਬਦਨਾਮੀ ਕਰ ਸਕਦੇ ਹੋ ਫਿਰ ਬੰਦੇ ਨੂੰ ਇੱਕ ਸਿਰ ਫੈਕਟਰੀ ਹੋਣਾ ਚਾਹੀਦਾ ਮੇਰੇ ਖਿਆਲ ਚ ਇਹ ਸਾਰੇ ਏਜੰਡੇ ਨੇ ਜੀ ਥੈਂਕ ਯੂ ਥੈਂਕ ਯੂ ਬੱਚਾ ਰਹਾ ਸਿੱਖਾਂ ਦੇ ਮਨਾਂ ਦੇ ਉੱਤੇ ਜਿਹੜੀ ਥੇਸ ਪਾਈ ਜਾ ਰਹੀ ਹੈ ਇਸ ਬੰਦੇ ਨੂੰ ਰਸੂਲ ਕਹਿਣਾ ਚਾਹੁੰਦਾ ਦੇਖੋ ਇਹ ਸਾਰੀਆਂ ਕੰਟਰੋਵਰਸਿਸ ਕ੍ਰੀਏਟ ਕਰਨ ਦੀਆਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀਆਂ ਸਿੱਖੀ ਭਾਵਨਾਵਾਂ ਨੂੰ ਭੜਕਾਉਣ ਦੀਆਂ ਜਿਹੜੀਆਂ ਸ਼ਾਸਨ ਨੇ ਛੋਟੇ ਲੋਕਾਂ ਦੁਆਰਾ ਛੋਟੀ ਸੋਚ ਦੇ ਮਾਲਕ ਜਿਹੜੇ ਹੈਗੇ ਨੇ ਇਹ ਲੋਕ ਤੇ ਇਹ ਸ਼ੋਭਾ ਨਹੀਂ ਦਿੰਦੇ ਸਮਾਜ ਦੇ ਵਿੱਚ ਪਰੇਸ਼ਾਨੀਆਂ ਫਲਾਉਣ ਵਾਲੇ ਲੋਕ ਹੁੰਦੇ ਨੇ ਇਹਦੀ ਅਸੀਂ ਸਖਤ ਰੂਪ ਦੇ ਵਿੱਚ ਨਿੰਦਿਆ ਕਰਦੇ ਹਾਂ ਨਾਲੇ ਤੁਸੀਂ ਇੱਕ ਪੋਲੀਟੀਕਲ ਕੁਰਸੀ ਉੱਤੇ ਬੈਠ ਕੇ ਕਿਸੇ ਦੂਸਰੇ ਪੋਲੀਟੀਕਲ ਪਾਰਟੀ ਦੇ ਕਿਸੇ ਵੀ ਬੰਦੇ ਬਾਰੇ ਨਿਰਪੱਖ ਹੋ ਕੇ ਬੋਲੋ ਜੇ ਤੁਸੀਂ ਨਿਰਪੱਖ ਇਨਸਾਨ ਹੋ ਜਦੋਂ ਤੁਸੀਂ ਪਾਰਟੀਆਂ ਤੋਂ ਐਮਪੀ ਬਣ ਗਏ ਹੋ ਫਿਰ ਤੁਸੀਂ ਦੂਸਰੀਆਂ ਪਾਰਟੀਆਂ ਦੇ ਲੋਕਾਂ ਉੱਤੇ ਸ਼ਰੇਆਮ ਕਿਸ ਤਰੀਕੇ ਜਿਹੜੀਆਂ ਇਹਦਾ ਉਛਾਲ ਸਕਦੇ ਹੋ ਉਹਨਾਂ ਦੀ ਬਦਨਾਮੀ ਕਰ ਸਕਦੇ ਹੋ ਫਿਰ ਬੰਦੇ ਨੂੰ ਇੱਕ ਸਰ ਫੈਕਟਰੀ ਹੋਣਾ ਚਾਹੀਦਾ ਮੇਰੇ ਖਿਆਲ ਚ ਇਹ ਸਾਰੇ ਏਜੰਡੇ ਨੇ ਜੀ ਥੈਂਕ ਯੂ ਚੱਲ ਰਿਹਾ ਸਿੱਖਾਂ ਦੇ ਮਨਾਂ ਦੇ ਉੱਤੇ ਜਿਹੜੀ ਥੀਸ ਪਾਈ ਜਾ ਰਹੀ ਹੈ ਇਸ ਖੰਡ ਨੂੰ ਦੱਸਣਾ ਚਾਹੁੰਦਾ ਦੇਖੋ ਇਹ ਸਾਰੀਆਂ ਕੰਟਰੋਵਰਸੀਆਂ ਕ੍ਰੀਏਟ ਕਰਨ ਦੀਆਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀਆਂ ਸਿੱਖੀ ਭਾਵਨਾਵਾਂ ਨੂੰ ੜਕਾਉਣ ਦੀਆਂ ਜਿਹੜੀਆਂ ਸ਼ਾਸ਼ਾਂ ਨੇ ਛੋਟੇ ਲੋਕਾਂ ਦੁਆਰਾ ਛੋਟੀ ਸੋਚ ਦੇ ਮਾਲਕ ਜਿਹੜੇ ਹੈਗੇ ਨੇ ਇਹ ਲੋਕ ਤੇ ਇਹ ਸ਼ੋਭਾ ਨਹੀਂ ਦਿੰਦੇ ਸਮਾਜ ਦੇ ਵਿੱਚ ਪਰੇਸ਼ਾਨੀਆਂ ਫਲਾਉਣ ਵਾਲੇ ਲੋਕ ਹੁੰਦੇ ਨੇ ਇਹਦੀ ਅਸੀਂ ਸਖਤ ਰੂਪ ਦੇ ਵਿੱਚ ਨਿੰਦਿਆ ਕਰਦੇ ਹਾਂ ਨਾਲੇ ਤੁਸੀਂ ਇੱਕ ਪੋਲੀਟੀਕਲ ਕੁਰਸੀ ਉੱਤੇ ਬੈਠ ਕੇ ਕਿਸੇ ਦੂਸਰੇ ਪੋਲੀਟੀਕਲ ਪਾਰਟੀ ਦੇ ਕਿਸੇ ਵੀ ਬੰਦੇ ਬਾਰੇ ਨਿਰਪੱਖ ਹੋ ਕੇ ਬੋਲੋ ਜੇ ਤੁਸੀਂ ਨਿਰਪੱਖ ਇਨਸਾਨ ਹੋ ਜਦੋਂ ਤੁਸੀਂ ਪਾਰਟੀਆਂ ਤੋਂ ਐਮਪੀ ਬਣ ਗਏ ਹੋ ਫਿਰ ਤੁਸੀਂ ਦੂਸਰੀਆਂ ਪਾਰਟੀਆਂ ਦੇ ਲੋਕਾਂ ਉੱਤੇ ਸ਼ਰੇਆਮ ਕਿਸ ਤਰੀਕੇ ਜਿਹੜੀਆਂ ਇਹਦਾ ਉਛਾਲ ਸਕਦੇ ਹੋ ਉਹਨਾਂ ਦੀ ਬਦਨਾਮੀ ਕਰ ਸਕਦੇ ਹੋ ਫਿਰ ਬੰਦੇ ਨੂੰ ਇੱਕ ਸਿਰ ਫੈਕਟਰੀ ਹੋਣਾ ਚਾਹੀਦਾ ਮੇਰੇ ਖਿਆਲ ਚ ਇਹ ਸਾਰੇ ਏਜੰਡੇ ਨੇ ਜੀ ਥੈਂਕ ਯੂ ਸ਼ੁਕਰੀਆ ਚੱਲ ਰਹਾ ਹੈ ਸਿੱਖਾਂ ਦੇ ਮਨਾਂ ਦੇ ਉੱਤੇ ਜਿਹੜੀ ਠੇਸ ਪਹਾਈ ਜਾ ਰਹੀ ਹੈ ਇਸ ਕਲਮ ਦੇ ਦੱਸਣਾ ਚਾਹੁੰਦਾ ਦੇਖੋ ਇਹ ਸਾਰੀਆਂ ਕੰਟਰੋਵਰਸੀਆਂ ਕ੍ਰੀਏਟ ਕਰਨ ਦੀਆਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀਆਂ ਸਿੱਖੀ ਭਾਵਨਾਵਾਂ ਨੂੰ ਭੜਕਾਉਣ ਦੀਆਂ ਜਿਹੜੀਆਂ ਸ਼ਾਸ਼ਾਂ ਨੇ ਛੋਟੇ ਲੋਕਾਂ ਦੁਆਰਾ ਛੋਟੀ ਸੋਚ ਦੇ ਮਾਲਕ ਜਿਹੜੇ ਹੈਗੇ ਨੇ ਇਹ ਲੋਕ ਇਹ ਸ਼ੌਭਨੀ ਦਿੰਦੇ ਸਮਾਜ ਦੇ ਵਿੱਚ ਪਰੇਸ਼ਾਨੀਆਂ ਫਲਾਉਣ ਵਾਲੇ ਲੋਕ ਹੁੰਦੇ ਨੇ ਇਹਦੀ ਅਸੀਂ ਸਖਤ ਰੂਪ ਦੇ ਵਿੱਚ ਨਿੰਦਿਆ ਕਰਦੇ ਆ ਨਾਲੇ ਤੁਸੀਂ ਇੱਕ ਪੋਲੀਟੀਕਲ ਕੁਰਸੀ ਉੱਤੇ ਬੈਠ ਕੇ ਕਿਸੇ ਦੂਸਰੇ ਪੋਲੀਟੀਕਲ ਪਾਰਟੀ ਦੇ ਕਿਸੇ ਵੀ ਬੰਦੇ ਬਾਰੇ ਨਿਰਪੱਖ ਹੋ ਕੇ ਬੋਲੋ ਜੇ ਤੁਸੀਂ ਨਿਰਪੱਖ ਇਨਸਾਨ ਹੋ ਜਦੋਂ ਤੁਸੀਂ ਪਾਰਟੀਆਂ ਤੋਂ ਐਮਪੀ ਬਣ ਗਏ ਹੋ ਫਿਰ ਤੁਸੀਂ ਦੂਸਰੀਆਂ ਪਾਰਟੀਆਂ ਦੇ ਲੋਕਾਂ ਉੱਤੇ ਸ਼ਰੇਆਮ ਕਿਸ ਤਰੀਕੇ ਜਿਹੜੀ ਆ ਇਹਦਾ ਉਛਾਲ ਸਕਦੇ ਹੋ ਉਹਨਾਂ ਦੀ ਬਦਨਾਮੀ ਕਰ ਸਕਦੇ ਹੋ ਫਿਰ ਬੰਦੇ ਨੂੰ ਇੱਕ ਸਿਰਫ ਐਕਟਰ ਹੀ ਹੋਣਾ ਚਾਹੀਦਾ ਮੇਰੇ ਖਿਆਲ 'ਚ ਇਹ ਸਾਰੇ ਏਜੰਡੇ ਨੇ ਜੀ ਥੈਂਕ ਯੂ ਥੈਂਕ ਯੂ